Hallelujah, hallelujah, hallelujah. Thank you, Jesus. Thank you, Jesus. Thank you, Jesus. Hallelujah. ਹੇ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ ਇਸ ਸੁੰਦਰ ਤੇ ਮੁਬਾਰਕ ਸਮੇਂ ਦੇ ਲਈ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਸਰਵਸ਼ਕਤੀਮਾਨ ਜ਼ਿੰਦਾ ਜਲਾਲੀ ਪਰਮੇਸ਼ਰ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਪਵਿੱਤਰ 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 ਸੈਨਾਵਾਂ ਦੇ ਯਹੋਵਾ ਹੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਤੇ ਸਾਮਰਥੀ ਨਾਮ ਵਿੱਚ ਪਿਤਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੀ ਹਜ਼ੂਰੀ ਵਿੱਚ ਸਵੀਕਾਰ ਕਰੋ। ਪਿਤਾ ਪਰਮੇਸ਼ਰ ਜੀ, ਦਇਆ ਕਰੋ। Hallelujah, hallelujah, hallelujah. ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਅਸੀਂ ਆਪਣੀ ਜ਼ਿੰਦਗੀਆਂ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਡੇ ਰੂਹ, ਜਿਸਮ, ਜਾਨ ਤੇ ਆਪਣਾ ਕਬਜ਼ਾ ਕਰੋ। ਪਿਤਾ ਪਰਮੇਸ਼ਰ ਜੀ, ਤੁਸੀਂ ਰਾਜਾ ਦੇ ਰਾਜਾ ਹੋ, ਪ੍ਰਭੂਆਂ ਦੇ ਪ੍ਰਭੂ ਹੋ, ਸਰਵ ਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਹਿਰਦੇ ਔਰ ਗੁਰਦੇ ਨੂੰ ਜਾਂਚਣ ਵਾਲੇ ਪਰਮੇਸ਼ਰ ਹੋ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਸੀਂ ਆਦਿ ਹੋ, ਅੰਤ ਹੋ, ਅਲਫਾ ਹੋ, ਓਮੇਗਾ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਬੀਤੇ ਸਮੇਂ ਦੇ ਵਿੱਚ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅੱਜ ਦੇ ਇਸ ਸੁੰਦਰ ਤੇ ਮੁਬਾਰਕ ਦਿਨ ਦੇ ਲਈ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ। ਪ੍ਰਭੂ ਜੀ, ਬਹੁਤ ਸਾਰੇ ਲੋਕ ਪ੍ਰਭੂ ਜੀ ਅੱਜ ਦਾ ਦਿਨ ਨਹੀਂ ਦੇਖ ਸਕੇ। ਪਿਤਾ ਪਰਮੇਸ਼ਰ ਜੀ, ਤੁਹਾਡੀ ਕਿਰਪਾ, ਤੁਹਾਡਾ ਰਹਿਮ, ਤੁਹਾਡਾ ਫਜ਼ਲ ਹੀ ਸਾਡੇ ਲਈ ਕਾਫੀ ਹੈ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਜ ਤੱਕ ਜਿਉਂਦਿਆਂ ਰੱਖਿਆ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਅੱਜ ਤੱਕ ਸਾਡੀਆਂ ਸਭ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਵਿੱਚੋਂ ਪੂਰਾ ਕੀਤਾ ਹੈ। ਪ੍ਰਭੂ ਜੀ, ਤੁਹਾਡੇ ਸ਼ੁਕਰਗੁਜ਼ਾਰ ਹਾਂ। ਪਿਤਾ ਪਰਮੇਸ਼ਰ ਜੀ, ਦਇਆ ਕਰੋ। ਇੱਕ ਇੱਕ ਜਨ ਤੇ ਪਿਤਾ ਪਰਮੇਸ਼ਰ ਆਪਣੀ ਵੱਡੀ ਦਇਆ ਕਰੋ। ਪਿਤਾ ਪਰਮੇਸ਼ਰ, ਦਇਆ ਕਰੋ। ਹਾਲੇਲੂਇਆ। ਪ੍ਰਭੂ ਜੀ, ਸਾਡੇ ਜਾਣੇ ਤੇ ਅਣਜਾਣੇ ਸਭ ਗੁਨਾਹ ਸਾਨੂੰ ਮਾਫ ਕਰ ਦਿਓ। ਪਿਤਾ ਪਰਮੇਸ਼ਰ ਜੀ, ਪ੍ਰਭੂ ਯੀਸ਼ੂ ਮਸੀਹ ਜੀ, ਸਾਨੂੰ ਆਪਣੇ ਪਵਿੱਤਰ ਪਾਕ ਲਹੂ ਨਾਲ ਧੋ ਕੇ ਸ਼ੁੱਧ ਕਰੋ। ਪਿਤਾ ਪਰਮੇਸ਼ਰ ਜੀ, ਦਇਆ ਕਰੋ, ਦਇਆ ਕਰੋ। ਪਿਤਾ ਪਰਮੇਸ਼ਰ ਜੀ, ਪਵਿੱਤਰ ਆਤਮਾ ਜੀ, ਤੁਸੀਂ ਸਾਡੇ ਸੱਚੇ ਸਹਾਇਕ ਹੋ। ਪਿਤਾ ਪਰਮੇਸ਼ਰ, ਦਇਆ ਕਰੋ। ਪ੍ਰਭੂ, ਸਾਡੀ ਆਤਮਿਕ ਅੱਖਾਂ ਨੂੰ ਖੋਲ ਦਿਓ। ਪਿਤਾ ਪਰਮੇਸ਼ਰ ਜੀ, ਸਾਡੇ ਆਤਮਿਕ ਕੰਨਾਂ ਨੂੰ ਖੋਲ ਦਿਓ ਤਾਂ ਜੋ ਸਾਫ਼-ਸਾਫ਼ ਅਸੀਂ ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣ ਸਕੇ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ, ਧੰਨਵਾਦ। ਹਾਲੇਲੂਇਆ। ਪ੍ਰਭੂ, ਸਾਨੂੰ ਬੁੱਧ ਤੇ ਪ੍ਰਕਾਸ਼ ਦਾ ਆਤਮਾ ਦਿਓ। ਪਿਤਾ ਪਰਮੇਸ਼ਰ ਜੀ, ਦਇਆ ਕਰੋ। ਪ੍ਰਭੂ ਜੀ, ਤੁਸੀਂ ਕਿਹਾ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦਿਆਂਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ, ਸਾਡੀ ਪ੍ਰਾਰਥਨਾਵਾਂ ਨੂੰ ਸੁਣਦੇ ਹੋ। ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਪ੍ਰਭੂ ਜੀ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ ਅਤੇ ਪਰਮੇਸ਼ਰ ਦੀ ਖਾਸ ਅਤੇ ਨਿੱਜ ਪ੍ਰਜਾ ਹੋ। ਹਾਲੇਲੂਇਆ। ਤੇ ਉਸ ਦੇ ਗੁਣਾਂ ਦਾ ਪ੍ਰਚਾਰ ਕਰੋ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਹਨੇਰੇ ਵਿੱਚੋਂ ਕੱਢ ਕੇ ਆਪਣੇ ਚਾਨਣ ਵਿੱਚ ਸੱਦਿਆ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ।
ਅਸੀਂ ਆਪਣੇ ਧਰਮ ਦੇ ਕੰਮਾਂ ਤੋਂ ਨਹੀਂ ਪਿਤਾ ਪਰਮੇਸ਼ਰ ਜੀ, ਬਲਕਿ ਤੁਹਾਡੀ ਧਾਰਮਿਕਤਾ ਦੇ ਦੁਆਰਾ, ਤੁਹਾਡੇ ਪਵਿੱਤਰ ਲਹੂ ਦੇ ਦੁਆਰਾ ਧਰਮੀ ਠਹਿਰਾਏ ਜਾਂਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਤੁਹਾਡੇ ਪਵਿੱਤਰ ਲਹੂ ਦੇ ਦੁਆਰਾ ਸਾਨੂੰ ਸੁੱਖ, ਸ਼ਾਂਤੀ ਅਤੇ ਮੁਕਤੀ ਮਿਲਦੀ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਪ੍ਰਭੂ ਜੀ, ਤੁਹਾਡੇ ਪਵਿੱਤਰ ਲਹੂ ਨੂੰ ਇੱਕ ਇੱਕ ਜਨ ਦੇ ਉੱਤੇ ਪ੍ਰਭੂ ਜੀ ਲਗਾਉਂਦੇ ਹਾਂ ਪਿਤਾ ਪਰਮੇਸ਼ਰ ਜੀ। ਇੱਕ ਇੱਕ ਜਨ ਨੂੰ ਅਤੇ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਕੋਈ ਅੰਧਕਾਰ ਦੀ ਸ਼ਕਤੀ ਇਹਨਾਂ ਦੇ ਜੀਵਨਾਂ ਨੂੰ ਛੂਹ ਨਾ ਸਕੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਧੰਨਵਾਦ। Hallelujah, hallelujah, hallelujah. Thank you Jesus, thank you Jesus. ਪ੍ਰਭੂ ਜੀ, ਤੁਸੀਂ ਵਚਨ ਵਿੱਚ ਕਿਹਾ ਹੈ ਕਿ ਤੁਸੀਂ ਧਰਤੀ ਦੇ ਉੱਤਮ ਉੱਤਮ ਪਦਾਰਥ ਖਾਓਗੇ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਤੁਹਾਡੇ ਅੰਨ ਅਤੇ ਜਲ ਤੇ ਬਰਕਤ ਦਿਆਂਗਾ, ਮੈਂ ਤੁਹਾਡੇ ਵਿੱਚੋਂ ਸਾਰੇ ਬਿਮਾਰੀਆਂ ਨੂੰ ਬਾਹਰ ਕੱਢ ਦੇਵਾਂਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਨਰੋਇਆ ਕਰਦੇ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਸਾਰੇ ਰੋਗਾਂ ਤੋਂ ਚੰਗਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ। ਪ੍ਰਭੂ ਯੀਸ਼ੂ ਮਸੀਹ ਜੀ, ਤੁਹਾਡੇ ਕੋੜੇ ਖਾਣ ਦੇ ਨਾਲ ਅਸੀਂ ਚੰਗੇ ਹੋ ਚੁੱਕੇ ਹਾਂ ਪਿਤਾ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਪ੍ਰਭੂ ਜੀ, ਤੁਹਾਡੀ ਹਜ਼ੂਰੀ ਇੱਕ ਇੱਕ ਜਨ ਨੂੰ ਛੂਏ, ਤੁਹਾਡਾ ਆਤਮਾ ਇੱਕ ਇੱਕ ਜਨ ਨੂੰ ਛੂਏ ਪ੍ਰਭੂ ਜੀ। ਪ੍ਰਭੂ ਜੀ, ਇੱਕ ਇੱਕ ਜਨ ਨੂੰ ਸ਼ਿਫਾ ਤੇ ਚੰਗਿਆਈ ਦੇਣਾ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਹਰ ਕੋਈ ਰੋਗ, ਕੋਈ ਮਹਾਰੋਗ ਇਹਨਾਂ ਨੂੰ ਛੂਹ ਨਾ ਸਕੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਮਹਾਨ ਹੋ, ਤੁਸੀਂ ਸਾਮਰਥੀ ਪਰਮੇਸ਼ਰ, ਜ਼ਿੰਦਾ ਜਲਾਲੀ ਪਰਮੇਸ਼ਰ ਪ੍ਰਭੂ ਜੀ। ਤੁਸੀਂ ਸਾਨੂੰ ਮਾਤਾ ਦੀ ਕੁੱਖ ਤੋਂ ਹੀ ਚੁਣ ਲਿਆ, ਆਪਣੇ ਲਈ ਵੱਖਰਿਆ ਕੀਤਾ ਪ੍ਰਭੂ, ਸਾਨੂੰ ਆਪਣੀ ਮਹਿਮਾ ਦੇ ਲਈ ਚੁਣਿਆ ਪ੍ਰਭੂ ਜੀ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਤੁਸੀਂ ਕਿਹਾ ਮੈਂ ਤੈਨੂੰ ਪੂੰਛ ਨਹੀਂ, ਤੈਨੂੰ ਸਿਰ ਠਹਿਰਾਵਾਂਗਾ। ਹਾਲੇਲੂਇਆ। ਤੁਸੀਂ ਉੱਤੇ ਰਹੋਗੇ, ਹੇਠਾਂ ਨਹੀਂ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਸਾਰੇ ਕੌਮਾਂ ਦੇ ਉੱਤੇ ਉੱਚਾ ਕੀਤਾ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਬਹੁਤੀਆਂ ਕੌਮਾਂ ਨੂੰ ਕਰਜ਼ਾ ਦਿਓਗੇ ਪਰ ਆਪ ਕਰਜ਼ਾ ਨਹੀਂ ਲਵੋਗੇ। ਹਾਲੇਲੂਇਆ। ਧੰਨਵਾਦ, ਧੰਨਵਾਦ। ਸਰਵਸ਼ਕਤੀਮਾਨ ਪਰਮੇਸ਼ਰ, ਤੁਹਾਡਾ ਧੰਨਵਾਦ, ਧੰਨਵਾਦ। Hallelujah. Thank you Jesus, thank you ਜੀ। ਪ੍ਰਭੂ ਜੀ, ਤੁਸੀਂ ਕਿਹਾ ਜੇ ਤੁਸੀਂ ਮੇਰੇ ਵਿੱਚ ਬਣੇ ਰਹੋ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਬਣੀਆਂ ਰਹਿਣ, ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਵੇਗਾ ਪਿਤਾ ਪਰਮੇਸ਼ਰ। ਸੱਚਮੁੱਚ ਤੁਸੀਂ ਕਿਹਾ ਆਕਾਸ਼ ਅਤੇ ਧਰਤੀ ਟਲ ਜਾਣਗੇ ਪਰ ਮੇਰੇ ਕਹੇ ਹੋਏ ਵਚਨ ਕਦੀ ਨਹੀਂ ਟਲਣਗੇ ਪਿਤਾ ਪਰਮੇਸ਼ਰ। ਤੁਸੀਂ ਕਿਹਾ ਮੈਂ ਜਗਤ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ। ਹਾਲੇਲੂਇਆ। ਧੰਨਵਾਦ, ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਪਵਿੱਤਰ ਆਤਮਾ ਸੱਚੇ ਸਹਾਇਕ ਦੇ ਰੂਪ ਵਿੱਚ ਦਿੱਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ, ਧੰਨਵਾਦ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਇੱਕ ਇੱਕ ਜਨ ਦੇ ਨਾਲ ਹਮੇਸ਼ਾ ਬਣੀ ਰਹੇ ਪਿਤਾ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇਹਨਾਂ ਦੀ ਹਰ ਇੱਕ ਪ੍ਰਾਰਥਨਾ ਦਾ ਉੱਤਰ ਪ੍ਰਭੂ ਜੀ ਤੁਹਾਡੀ ਪਵਿੱਤਰ ਸਵਰਗੀ ਹਜ਼ੂਰੀ ਵਿੱਚੋਂ ਆਵੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ ਜੀ। ਅਸੀਂ ਇੱਕ ਇੱਕ ਜਨ ਦੀ ਸੁੱਖ, ਸਲਾਮਤੀ, ਸ਼ਾਂਤੀ ਨੂੰ ਮੰਗਦੇ ਪ੍ਰਭੂ ਜੀ। ਦਇਆ ਕਰੋ, ਦਇਆ ਕਰੋ। Hallelujah, hallelujah. Thank you Jesus, thank you Jesus. ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਚਿੱਕੜ ਵਿੱਚੋਂ ਕੱਢ ਕੇ ਚੱਟਾਨ ਤੇ ਖੜਿਆ ਕੀਤਾ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਸਾਡੇ ਸਿਰ ਤੇ ਦਇਆ ਤੇ ਰਹਿਮ ਦਾ ਮੁਕਟ ਰੱਖਿਆ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਸੀਂ ਸਾਡੇ ਵੈਰੀਆਂ ਸਨਮੁਖ ਸਾਡੇ ਲਈ ਮੇਜ਼ ਵਿਛਾਇਆ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਵੈਰੀਆਂ ਨੂੰ ਨਾ ਹੋਇਆ ਜਿਹਾ ਕਰ ਦਿੱਤਾ ਹੈ ਪ੍ਰਭੂ ਜੀ। ਸਾਡੇ ਵੈਰੀਆਂ ਨੂੰ ਤੁਸੀਂ ਸ਼ਰਮਿੰਦਾ ਕੀਤਾ ਹੈ, ਤੁਹਾਡਾ ਧੰਨਵਾਦ। ਹਾਲੇਲੂਇਆ ਪ੍ਰਭੂ ਜੀ। ਹੁਣ ਕੋਈ ਵੀ ਹਥਿਆਰ ਜੋ ਵੈਰੀ ਨੇ ਸਾਡੇ ਵਿਰੁੱਧ ਬਣਾਇਆ ਹੈ, ਯੀਸ਼ੂ ਮਸੀਹ ਦੇ ਨਾਮ ਵਿੱਚ ਉਹ ਸਫਲ ਕੀਤਾ ਜਾਂਦਾ, ਉਹ ਨਿਕੰਮਾ ਹੋ ਜਾਂਦਾ ਹੈ। ਹਾਲੇਲੂਇਆ, ਹਾਲੇਲੂਇਆ ਪ੍ਰਭੂ ਜੀ। ਤੁਸੀਂ ਸਾਡੇ ਦੁਆਲੇ ਸੁਰੱਖਿਆ ਦੀ ਵਾੜ ਲਗਾਈ ਹੈ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਕਿਹਾ ਤੁਸੀਂ ਧਰਤੀ ਤੇ ਮੁਬਾਰਕ ਤੇ ਆਸ਼ੀਸ਼ਿਤ ਹੋਵੋਗੇ। ਹਾਲੇਲੂਇਆ ਪ੍ਰਭੂ। ਤੁਹਾਡੇ ਵਚਨ ਵਿੱਚ ਲਿਖਿਆ, ਧਰਮੀਆਂ ਦੀ ਅੰਸ਼ ਵੀ ਧਰਤੀ ਤੇ ਬਲਵਾਨ ਹੋਵੇਗੀ ਤੇ ਸੱਚਿਆਰਿਆਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਇੱਕ ਇੱਕ ਜਨ ਦੇ ਪਰਿਵਾਰਾਂ ਤੇ ਬੱਚਿਆਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ। ਇਹਨਾਂ ਦਾ ਵੰ ਅੰਸ਼ ਮੁਬਾਰਕ ਹੋਵੇ ਪਿਤਾ ਪਰਮੇਸ਼ਰ। ਇਹਨਾਂ ਦੇ ਬੱਚਿਆਂ ਨੂੰ ਆਗਿਆਕਾਰੀ ਵਾਲਾ, ਸਮਝਦਾਰੀ ਵਾਲਾ, ਪਵਿੱਤਰਤਾ ਵਾਲਾ ਜੀਵਨ ਦੇਣਾ ਪਿਤਾ ਪਰਮੇਸ਼ਰ। ਹਰ ਬੁਰੀ ਸੰਗਤੀ ਤੋਂ ਬਚਾ ਕੇ ਰੱਖਣਾ ਪਿਤਾ ਪਰਮੇਸ਼ਰ, ਦਇਆ ਕਰੋ। ਹਾਲੇਲੂਇਆ ਪ੍ਰਭੂ। ਜਿਨ੍ਹਾਂ ਕੋਲ ਜੋਬ ਨਹੀਂ, ਉਹਨਾਂ ਨੂੰ ਜੋਬ ਨਾਲ ਬਲੈਸ ਕਰੋ ਪ੍ਰਭੂ ਜੀ, ਦਇਆ ਕਰੋ ਪ੍ਰਭੂ ਜੀ। ਜਿੰਨੇ ਵੀ ਜਨ ਪ੍ਰਭੂ, ਜਿਨ੍ਹਾਂ ਦੀਆਂ ਜ਼ਰੂਰਤਾਂ ਤੁਸੀਂ ਜਾਣਦੇ ਹੋ ਪਿਤਾ ਪਰਮੇਸ਼ਰ, ਇੱਕ ਇੱਕ ਦੀ ਜ਼ਰੂਰਤ ਦੇ ਅਨੁਸਾਰ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਨਾ ਪਿਤਾ ਪਰਮੇਸ਼ਰ, ਦਇਆ ਕਰੋ। ਹਾਲੇਲੂਇਆ ਪ੍ਰਭੂ। ਇੱਕ ਇੱਕ ਜਨ ਦੀਆਂ ਜ਼ਰੂਰਤਾਂ ਤੁਹਾਡੇ ਸਵਰਗੀ ਖਜ਼ਾਨਿਆਂ ਵਿੱਚੋਂ ਪੂਰੀਆਂ ਕੀਤੀਆਂ ਜਾਣ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਧੰਨਵਾਦ ਪ੍ਰਭੂ ਜੀ। ਅਸੀਂ ਇੱਕ ਇੱਕ ਜਨ ਦੀ ਤੰਦਰੁਸਤੀ ਨੂੰ ਮੰਗਦੇ ਹਾਂ ਪ੍ਰਭੂ ਜੀ। ਕੋਈ ਰੋਗ ਮਹਾਰੋਗ ਇਹਨਾਂ ਦੇ ਜੀਵਨ ਦਾ ਹਿੱਸਾ ਨਹੀਂ ਹੈ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਸ਼ੀਸ਼ਿਤ ਕਰਨਾ ਪ੍ਰਭੂ, ਹੱਥਾਂ ਦੇ ਕੰਮਾਂ ਨੂੰ ਬਰਕਤ ਦੇਣਾ, ਸਫਲ ਕਰਨਾ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਸਭ ਰੁਕੇ ਹੋਏ ਕੰਮ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ ਬਣਨ ਪ੍ਰਭੂ ਜੀ। ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਵੱਡੀ ਗਵਾਹੀਆਂ ਦੇ ਨਾਲ ਖੜੇ ਹੋ ਜਾਣ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਧੰਨਵਾਦ। ਹਾਲੇਲੂਇਆ ਪ੍ਰਭੂ ਜੀ। ਇਹਨਾਂ ਨੂੰ ਹਰ ਤਰ੍ਹਾਂ ਖੌਫ ਖਤਰਿਆਂ, ਐਕਸੀਡੈਂਟਾਂ ਤੋਂ ਬਚਾ ਕੇ ਰੱਖਣਾ ਪਿਤਾ ਪਰਮੇਸ਼ਰ ਜੀ, ਦਇਆ ਕਰੋ ਪ੍ਰਭੂ ਜੀ। ਸੱਚਮੁੱਚ ਪ੍ਰਭੂ ਜੀ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਦੇ ਪ੍ਰਭੂ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਆਪਣੇ ਆਗੂਆਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ। ਅਸੀਂ ਆਪਣੇ ਆਗੂਆਂ ਦੀ ਤੰਦਰੁਸਤੀ, ਸੁੱਖ, ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪ੍ਰਭੂ। ਤੁਹਾਡੇ ਸਵਰਗੀ ਦੂਤ ਹਮੇਸ਼ਾ ਉਹਨਾਂ ਦੀ ਹਿਫਾਜ਼ਤ ਕਰਦੇ ਆ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। Hallelujah, hallelujah. Thank you Jesus, thank you Jesus. ਪ੍ਰਭੂ ਜੀ, ਆਪਣੇ ਦਾਸ ਦਾਸੀ ਜਿੰਨੇ ਵੀ ਤੁਸੀਂ ਚੁਣੇ ਤੇ ਠਹਿਰਾਏ, ਇੱਕ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇਣਾ ਪਿਤਾ ਪਰਮੇਸ਼ਰ ਜੀ। Hallelujah, hallelujah. Thank you Jesus. ਪ੍ਰਭੂ ਜੀ, ਅਸੀਂ ਇਜ਼ਰਾਈਲ ਦੀ ਵੀ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪ੍ਰਭੂ ਜੀ। ਸਾਡੇ ਸਾਰੇ ਪ੍ਰਾਰਥਨਾ ਨੂੰ ਸੁਣਿਆ ਤੇ ਉੱਤਰ ਦੇ ਦਿੱਤਾ ਪ੍ਰਭੂ ਜੀ। ਸਾਰੀ ਪ੍ਰਾਰਥਨਾ ਨੂੰ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਸਾਮਰਥੀ ਪਵਿੱਤਰ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।